ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan। ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਇੱਕ ਦੀ ਸਮ੍ਰਿਤੀ ਦੁਆਰਾ ਏਕ ਰਸ ਸਥਿਤੀ ਬਣਾਉਣ ਵਾਲੇ ਉੱਚ ਪਦ ਦੇ ਅਧਿਕਾਰੀ ਭਵ। ਏਕ ਰਸ ਸਥਿਤੀ ਬਣਾਉਣ ਦੇ ਲਈ ਸਦਾ ਇੱਕ ਦੀ ਸਮ੍ਰਿਤੀ ਦੇ ਵਿੱਚ ਸਥਿਤ ਰਹੋ। ਜੇਕਰ ਇੱਕ ਦੀ ਬਜਾਏ ਦੂਸਰਾ ਕੋਈ ਵੀ ਯਾਦ ਆਇਆ ਤੇ ਏਕ ਰਸ ਦੇ ਬਜਾਏ ਬਹੁਰਸ ਸਥਿਤੀ ਹੋ ਜਾਏਗੀ। ਜਿਸ ਸਮੇਂ ਔਰ ਕੋਈ ਰਸ ਆਕਰਸ਼ਿਤ ਕਰਦੀ ਹੈ, ਉਸੇ ਟਾਈਮ ਜੇਕਰ ਆਪਣਾ ਅੰਤਿਮ ਸਮਾਂ ਆ ਜਾਏ ਤਾਂ ਊਂਚ ਪਦ ਪਾ ਨਹੀਂ ਸਕਦੇ। ਇਸ ਲਈ ਹਰ ਸੈਕਿੰਡ ਅਟੈਂਸ਼ਨ ਰੱਖੋ। ਸਦੈਵ ਇੱਕ ਦਾ ਪਾਠ ਪੱਕਾ ਹੋਵੇ। ਇੱਕ ਬਾਪ, ਇੱਕ ਹੀ ਸੰਗਮ ਦਾ ਇਹ ਸਮੇਂ ਅਤੇ ਇੱਕ ਰਸ ਸਥਿਤੀ ਦੇ ਵਿੱਚ ਰਹਿਣਾ ਹੈ ਤਾਂ ਊਂਚ ਪਦ ਦਾ ਅਧਿਕਾਰ ਮਿਲ ਜਾਏਗਾ। ਅੱਜ ਦਾ vardaan ਸਾਨੂੰ ਸਿਰਫ ਇੱਕੋ ਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇੱਕ ਮੈਂ, ਇੱਕ ਮੇਰਾ ਬਾਬਾ, ਇੱਕ ਮੇਰਾ ਪਿਤਾ, ਇੱਕ ਮੇਰਾ ਟੀਚਰ, ਉਹ ਸਭ ਇੱਕ ਦੇ ਵਿੱਚ ਹੀ ਸਮਾਇਆ ਹੋਇਆ ਹੈ। ਅਸੀਂ ਬਹੁਤ ਸੋਹਣਾ ਬਾਣੀ ਦੇ ਵਿੱਚ ਪੜ੍ਹਦੇ ਆਏ ਹਾਂ, ਹਿੰਦੂ ਧਰਮ ਦੇ ਵਿੱਚ ਵੀ ਕਹਿੰਦੇ ਨੇ ਕਿ ਸਾਡੀ ਜਿਹੜੀ ਸਥਿਤੀ ਹੈ ਉਹ ਜਿਸ ਤਰ੍ਹਾਂ ਦੀ ਹੋਏਗੀ ਅੰਤਿਮ ਸਮਾਂ ਦੇ ਵਿੱਚ, ਉਸ ਤਰ੍ਹਾਂ ਦਾ ਹੀ ਸਾਡਾ ਅਗਲਾ ਜਨਮ ਹੋਏਗਾ। ਉਹਨਾਂ ਨੇ, ਗੁਰੂਆਂ ਨੇ, ਸੰਤਾਂ ਨੇ ਸਾਨੂੰ ਸਮਝਾਉਣ ਵਾਸਤੇ ਕਿੰਨੇ ਸੋਹਣੇ ਸੋਹਣੇ ਤਰੀਕੇ ਨਾਲ ਇਹ ਗੱਲਾਂ ਸ਼ਾਸਤਰਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਰੱਖੀਆਂ ਕਿ ਜੇਕਰ ਅੰਤ ਸਮਾਂ ਦੇ ਵਿੱਚ ਤੁਹਾਨੂੰ ਧਨ ਯਾਦ ਆਇਆ ਤਾਂ ਤੁਸੀਂ ਇਹ ਨਰਕ ਯੋਨੀ ਵਿੱਚ ਚਲੇ ਜਾਓਗੇ। ਅੰਤ ਸਮਾਂ ਦੇ ਵਿੱਚ ਜੇ ਤੁਹਾਨੂੰ ਇਸਤਰੀ ਯਾਦ ਆਈ, ਤੁਸੀਂ ਆਹ ਜਾਨਵਰ ਦੀ ਯੋਨੀ ਵਿੱਚ ਚਲੇ ਜਾਓਗੇ। ਅੰਤ ਸਮਾਂ ਦੇ ਵਿੱਚ ਤੁਸੀਂ ਮਾਇਆ ਦਾ ਸਿਮਰਨ ਕੀਤਾ, ਮਾਇਆ ਨੂੰ ਯਾਦ ਕੀਤਾ ਤੇ ਆਹ ਇਸ ਤਰ੍ਹਾਂ ਦਾ ਜੀਵਨ ਹੋ ਜਾਏਗਾ। ਮਤਲਬ ਕਹਿਣ ਦਾ ਭਾਵ ਉਹਨਾਂ ਦਾ ਕੀ ਸੀਗਾ ਕਿ ਅੰਤ ਸਮੇਂ ਦੇ ਵਿੱਚ ਸਾਨੂੰ ਇੱਕ ਪਿਤਾ ਪਰਮਾਤਮਾ ਦੇ ਸਿਵਾਏ ਦੂਸਰਾ ਕੋਈ ਵੀ ਯਾਦ ਨਾ ਆਵੇ। ਪਰ ਅਸੀਂ ਕੀ ਦੇਖਦੇ ਹਾਂ, ਅਸੀਂ ਪੜ੍ਹਦੇ ਵੀ ਜਾਂਦੇ ਹਾਂ ਤੇ ਯਾਦ ਵੀ ਉਹਨਾਂ ਨੂੰ ਹੀ ਕਰਦੇ ਜਾਂਦੇ ਹਾਂ। ਗਾਇਨ ਤਾਂ ਕੀਤਾ ਕੀ ਸੀਗਾ, ਅੰਤਮਤੀ ਸੋ ਗਤੀ, ਵੀ ਜਿਸ ਤਰ੍ਹਾਂ ਦੀ ਅੰਤ ਦੇ ਵਿੱਚ ਮਤੀ ਹੋਏਗੀ ਉਸ ਤਰ੍ਹਾਂ ਦੀ ਹੀ ਤੁਹਾਡੀ ਗਤੀ ਹੋਏਗੀ। ਪਰ ਜਿਨ੍ਹਾਂ ਚੀਜ਼ਾਂ ਤੋਂ ਡਰਾਉਣ ਵਾਸਤੇ ਡਰਾਇਆ ਗਿਆ ਸੀਗਾ ਵੀ ਇਸਤਰੀ, ਬੱਚੇ, ਧਨ, ਸੰਪਤੀ, ਕਾਰੋਬਾਰ, ਅੰਤ ਸਮੇਂ ਦੇ ਵਿੱਚ ਆਹ ਸਾਰੀਆਂ ਚੀਜ਼ਾਂ ਯਾਦ ਨਾ ਆਉਣ। ਪਰ ਅਸੀਂ ਦੇਖ ਰਹੇ ਹਾਂ ਸਾਨੂੰ ਅੱਜ ਸਾਰਾ ਜੀਵਨ ਆਹੀ ਯਾਦ ਰਹਿੰਦਾ ਹੈ, ਕਿਉਂਕਿ ਅੰਤ ਸਮੇਂ ਦੇ ਵਿੱਚ ਇਹ ਯਾਦ ਨਾ ਆਉਣ, ਉਹਦੇ ਲਈ ਵੀ ਸਾਨੂੰ ਪੁਰਸ਼ਾਰਥ ਕਰਨਾ ਪਏਗਾ। ਜੇਕਰ ਅਸੀਂ ਸਾਰਾ ਜੀਵਨ ਇਹੀ ਕੰਮ ਕਰਦੇ ਰਹੇ ਤੇ ਅੰਤ ਵਿੱਚ ਸੋਚੀਏ ਕਿ ਸਾਨੂੰ ਪਰਮਾਤਮਾ ਯਾਦ ਆਏ, ਨਹੀਂ ਹੋ ਸਕਦਾ। ਉਹਦੇ ਲਈ ਸਾਨੂੰ ਕੀ ਕਰਨਾ ਪਏਗਾ? ਆਪਣੇ ਸਾਰੇ ਕੰਮ ਕਰਦੇ ਹੋਏ, ਸਾਰੇ ਸੰਬੰਧ ਨਿਭਾਉਂਦੇ ਹੋਏ ਸਾਨੂੰ ਉਸ ਪਰਮਾਤਮਾ ਨੂੰ ਵੀ ਯਾਦ ਕਰਨਾ ਹੋਏਗਾ, ਤਾਂ ਕਿ ਅੰਤ ਸਮੇਂ ਦੇ ਵਿੱਚ ਪਰਮਾਤਮਾ ਦੀ ਯਾਦ ਆ ਸਕੇ। ਇੱਕ ਵਾਰ ਇੱਕ ਵਿਅਕਤੀ ਸੀਗਾ, ਉਹਨੇ ਸਾਰਾ ਜੀਵਨ ਪੈਸਾ ਕਮਾਉਣ ਦੇ ਵਿੱਚ, ਰਿਸ਼ਤੇਦਾਰੀਆਂ ਨਿਭਾਉਣ ਦੇ ਵਿੱਚ, ਆਪਣੀ ਜ਼ਮੀਨ ਜਾਇਦਾਦ ਦੇ ਵਿੱਚ, ਪ੍ਰਾਪਰਟੀ ਬਣਾਉਣ ਦੇ ਵਿੱਚ ਗਵਾ ਦਿੱਤੀ। ਉਹਨਾਂ ਕੰਮਾਂ ਨੂੰ, ਉਹਨਾਂ ਚੀਜ਼ਾਂ ਨੂੰ ਹਾਸਿਲ ਕਰਨ ਲਈ ਬਹੁਤ ਸਾਰੇ ਗਲਤ ਕੰਮ ਵੀ ਕੀਤੇ, ਬਹੁਤ ਸਾਰੀ ਹੇਰਾ ਫੇਰੀਆਂ ਵੀ ਕੀਤੀਆਂ ਤੇ ਅਚਾਨਕ ਅੰਤਿਮ ਸਮਾਂ ਆ ਗਿਆ। ਜਦੋਂ ਅੰਤਿਮ ਸਮਾਂ ਆਇਆ ਤੇ ਸਾਰੇ ਬੱਚੇ ਜਿਹੜੇ ਸੀਗੇ ਉਹਦੇ, ਉਹ ਉਹਦੇ ਕੋਲ ਆ ਗਏ। ਉਹਨਾਂ ਨੇ ਕਿਹਾ ਵੀ ਪਿਤਾ ਜੀ ਨੇ ਤਾਂ ਜ਼ਿੰਦਗੀ 'ਚ, ਸਾਰੀ ਜ਼ਿੰਦਗੀ 'ਚ ਰੱਬ ਦਾ ਨਾਂ ਹੀ ਨਹੀਂ ਲਿੱਤਾ, ਲੇਕਿਨ ਹੁਣ ਜੇਕਰ ਇਹਨਾਂ ਨੂੰ ਰੱਬ ਨੂੰ ਯਾਦ ਨਾਲ ਨਹੀਂ ਕੀਤਾ ਤੇ ਇਹਨਾਂ ਦੀ ਗਤੀ ਕਿਵੇਂ ਹੋਏਗੀ? ਤੇ ਵੀ ਸਾਰਿਆਂ ਨੇ ਕਿਹਾ ਵੀ ਇਹਨਾਂ ਦੇ ਅੱਗੇ ਰੱਬ ਦਾ ਨਾਂ ਲੈਂਦੇ ਰਹੋ ਤਾਂ ਕਿ ਇਹ ਸੁਣਦੇ ਰਹਿਣ ਜਾਂ ਇਹਨਾਂ ਕੋਲ ਬੁਲਵਾਓ। ਤੇ ਬੱਚਿਆਂ ਨੇ ਕਿਹਾ, ਪਿਤਾ ਜੀ ਬੋਲੋ ਰਾਮ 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 ਰਾਮ, ਬਈ ਸਰੀਰ ਛੁੱਟਦੇ ਹੋਏ ਇਹਨਾਂ ਨੂੰ ਰਾਮ ਦਾ ਨਾਮ ਯਾਦ ਆਏ। ਤੇ ਪਿਤਾ ਜੀ ਨੇ ਵੀ ਇੱਕ ਦੋ ਵਾਰ ਬੋਲਿਆ ਰਾਮ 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 ਰਾਮ, ਲੇਕਿਨ ਉਸ ਤੋਂ ਬਾਅਦ ਕੀ ਕਹਿੰਦੇ ਨੇ, ਮੂੰਹੋਂ ਨਹੀਂ ਨਿਕਲਦਾ, ਕਿਉਂਕਿ ਮੂੰਹ ਨੂੰ ਆਦਤ ਨਹੀਂ ਸੀ ਰਾਮ ਦਾ ਨਾਮ ਲੈਣ ਦੀ, ਰਾਮ ਨਹੀਂ ਨਿਕਲਿਆ। ਫਿਰ ਬੱਚਿਆਂ ਨੇ ਸੋਚਿਆ ਕੀ ਕਰੀਏ। ਉਹਨਾਂ ਨੇ ਕਿਹਾ ਚਲੋ ਤੁਹਾਡੇ ਮੂੰਹੋਂ ਨਹੀਂ ਨਿਕਲਦਾ, ਅਸੀਂ ਤੁਹਾਨੂੰ ਤੁਹਾਡੇ ਸਿਰਹਾਣੇ ਬੈਠ ਕੇ ਪਾਠ ਕਰਦੇ ਹਾਂ ਜਾਂ ਸਿਮਰਨ ਕਰਦੇ ਹਾਂ, ਤੁਸੀਂ ਉਹ ਸੁਣੋ ਤੇ ਉਹਨਾਂ ਦੇ ਵਿੱਚ ਉਹਦੇ ਵਿੱਚ ਆਪਣੇ ਮਨ ਨੂੰ ਲਗਾਉਣ ਦੀ ਕੋਸ਼ਿਸ਼ ਕਰੋ ਵੀ ਸਰੀਰ ਛੁੱਟੇ ਤਾਂ ਪਰਮਾਤਮਾ ਦੀ ਯਾਦ ਰਵੇ। ਬੱਚਿਆਂ ਨੇ ਵੀ ਸ਼ੁਰੂ ਕੀਤਾ। ਥੋੜ੍ਹੀ ਦੇਰ ਤੋਂ ਬਾਅਦ ਫਿਰ ਉਸ ਬੰਦੇ ਨੇ ਉਹਨਾਂ ਨੂੰ ਰੋਕ ਦਿੱਤਾ, ਕਿਹਾ ਨਹੀਂ ਸੁਣਿਆ ਜਾਂਦਾ। ਕਿਉਂ? ਕਿਉਂਕਿ ਕੰਨਾਂ ਨੂੰ ਆਦਤ ਨਹੀਂ ਸੀਗੀ ਹੂੰ ਉਹ ਸਿਮਰਨ ਸੁਣਨ ਦੀ। ਕਹਿੰਦੇ ਨਹੀਂ, ਨਹੀਂ ਸੁਣ ਸਕਦਾ। ਫਿਰ ਬੱਚਿਆਂ ਨੇ ਕੋਸ਼ਿਸ਼ ਕੀਤੀ ਵੀ ਇਹ ਤਾਂ ਕਿਸੇ ਤਰੀਕੇ ਨਾਲ ਵੀ ਨਹੀਂ ਹੋ ਰਿਹਾ, ਵੀ ਜੇਕਰ ਇਹਨਾਂ ਦੀ ਮਤੀ ਅੰਤ ਦੇ ਵਿੱਚ ਇਹਨਾਂ ਦਾ ਕਾਰੋਬਾਰ ਦੇ ਵਿੱਚ ਹੀ ਫਸੀ ਰਹੇਗੀ ਤਾਂ ਇਹਨਾਂ ਦੀ ਗਤੀ ਨਹੀਂ ਹੋਏਗੀ। ਤੇ ਬੱਚਿਆਂ ਨੇ ਇੱਕ ਤਰਕੀਬ ਲੱਭੀ। ਉਹਨਾਂ ਨੇ ਉਹਨਾਂ ਦੀ ਜਿਹੜਾ ਉਸ ਬੰਦੇ ਦੀ ਜਿਹੜੀ ਧੀ ਸੀਗੀ, ਬੇਟੀ ਸੀਗੀ, ਉਸਦਾ ਪਤੀ, ਉਸਦਾ ਦਮਾਦ ਜਿਹੜਾ ਸੀ ਉਹਦਾ ਨਾਂ ਗੋਵਿੰਦ ਸੀਗਾ। ਉਹਨਾਂ ਨੇ ਸੋਚਿਆ ਵੀ ਅਸੀਂ ਗੋਵਿੰਦ ਨੂੰ ਬੁਲਾ ਲੈਂਦੇ ਹਾਂ ਤੇ ਉਹਦੀ ਉਹਦੀ ਡਿਊਟੀ ਲਗਾਵਾਂਗੇ ਇਹਨਾਂ ਦੇ ਸਿਰਹਾਣੇ ਬੈਠਣ ਦੀ। ਉਹ ਜਦੋਂ ਉਹਨੂੰ ਦੇਖਣਗੇ, ਉਹਦਾ ਨਾਮ ਲੈਣਗੇ ਤੇ ਇਸੀ ਬਹਾਨੇ ਉਹ ਉਹਨਾਂ ਦੇ ਮੂੰਹੋਂ ਗੋਵਿੰਦ ਗੋਵਿੰਦ ਨਿਕਲੇਗਾ ਤੇ ਉਹਨਾਂ ਨੂੰ ਪਰਮਾਤਮਾ ਦੀ ਯਾਦ ਆਏਗੀ। ਵੀ ਗੋਵਿੰਦ ਨਾਮ ਵੀ ਉਸ ਪਰਮ ਪਿਤਾ ਪਰਮਾਤਮਾ ਦੇ ਲਈ ਕਿਹਾ ਜਾਂਦਾ ਹੈ, ਇਹ ਗੋਵਿੰਦ ਹੈ। ਬੱਚਿਆਂ ਨੇ ਆਪਣੇ ਵੱਲੋਂ ਪੂਰਾ ਪੁਰਸ਼ਾਰਥ ਕੀਤਾ ਤੇ ਜਦੋਂ ਉਸ ਨੂੰ ਬੁਲਾਇਆ ਗਿਆ, ਉਸ ਵਿਅਕਤੀ ਨੂੰ ਕਿਹਾ ਦੇਖੋ ਪਿਤਾ ਜੀ ਕੌਣ ਆਇਆ ਹੈ, ਤੁਸੀਂ ਅੱਖਾਂ ਖੋਲੋ, ਦੇਖੋ ਤੁਹਾਡੇ ਸਾਹਮਣੇ ਕੌਣ ਖੜਾ ਹੈ, ਕੌਣ ਖੜਾ, ਵੀ ਕਿਸੇ ਤਰੀਕੇ ਇਸੇ ਮੂੰਹੋਂ ਗੋਬਿੰਦ ਨਿਕਲੇ। ਸੋਚੋ ਉਸ ਬੰਦੇ ਨੇ ਕੀ ਕੀਤਾ ਹੋਏਗਾ। ਉਹ ਕਹਿੰਦਾ ਮੈਨੂੰ ਪਤਾ ਹੈ ਕਮਲਾ ਦਾ ਪਤੀ ਆਇਆ ਹੈ, ਹੂੰ ਮਤਲਬ ਮੇਰਾ ਦਾਮਾਦ ਆਇਆ ਹੈ। ਉਸਦੇ ਮੂੰਹੋਂ ਗੋਬਿੰਦ ਤਾਂ ਵੀ ਨਹੀਂ ਨਿਕਲਿਆ। ਇਹ ਕਹਾਣੀ ਕੀ ਸਮਝਾਉਣ ਦੀ ਕੋਸ਼ਿਸ਼ ਕੀ ਕਰ ਰਹੀ ਹੈ? ਇਹ ਕਹਾਣੀ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜਾ ਕੰਮ ਅਸੀਂ ਸਾਰੀ ਜ਼ਿੰਦਗੀ ਨਹੀਂ ਕੀਤਾ ਉਹ ਅਸੀਂ ਅੰਤ ਦੇ ਵਿੱਚ ਕਰ ਨਹੀਂ ਸਕਾਂਗੇ। ਲੋਕ ਕਹਿੰਦੇ ਨੇ ਰੱਬ ਦਾ ਨਾਂ ਲੈਣ ਵਾਸਤੇ ਅੰਤ ਸਮਾਂ ਕਰ ਲਵਾਂਗੇ। ਕਿਸੇ ਨੂੰ ਕਹੋ ਨਾ ਵੀ ਗਿਆਨ ਧਿਆਨ ਕਰੋ, ਪਰਮਾਤਮਾ ਨੂੰ ਯਾਦ ਕਰੋ, ਗਿਆਨ ਸੁਣੋ, meditation ਕਰੋ, ਨਹੀਂ ਨਹੀਂ ਹਾਲੇ ਉਮਰ ਨਹੀਂ ਹੈ, ਹਾਲੇ ਸਾਨੂੰ ਲੋੜ ਨਹੀਂ ਹੈ, ਜਦੋਂ ਲੋੜ ਹੋਏਗੀ ਫੇਰ ਕਰ ਲਵਾਂਗੇ, ਜਾਂ ਜਦੋਂ ਅੰਤ ਸਮਾਂ ਆਏਗਾ ਫੇਰ ਕਰ ਲਵਾਂਗੇ। ਪਰ ਇੱਕ ਗੱਲ ਯਾਦ ਰੱਖਣੀ ਹੈ, ਜੇ ਹੁਣ ਨਹੀਂ ਕੀਤਾ ਤੇ ਕਦੇ ਵੀ ਨਹੀਂ ਕਰ ਸਕਾਂਗੇ। ਉਹ ਅਭਿਆਸ ਪਰਮਾਤਮਾ ਦੀ ਯਾਦ ਦਾ ਹੁਣ ਤੋਂ ਹੁਣ ਤੋਂ ਹੀ ਸ਼ੁਰੂ ਕਰਨਾ ਪਏਗਾ, ਤਾਂ ਜਾ ਕੇ ਅੰਤ ਦੇ ਵਿੱਚ ਉਹ ਸਥਿਤੀ ਹੋ ਸਕੇਗੀ ਕਿ ਸਾਨੂੰ ਉਸ ਇੱਕ ਦੀ ਯਾਦ ਆਵੇ। ਅੱਜ ਦਾ vardaan ਪਰਮਾਤਮਾ ਸਾਨੂੰ ਸਮ੍ਰਿਤੀ ਦਿਲਾ ਰਹੇ ਨੇ, ਆਪਣੇ ਆਪ ਨਾਲ ਵਾਅਦਾ ਕਰੀਏ, ਇਸ ਜੀਵਨ ਯਾਤਰਾ ਦੇ ਵਿੱਚ ਇਹ ਯਾਤਰਾ ਕਰਦੇ ਹੋਏ ਕਦੇ ਵੀ ਆਪਣੇ ਪਿਤਾ ਨੂੰ ਭੁੱਲਾਂਗੇ ਨਹੀਂ। ਉਸ ਦੀ ਯਾਦ ਹਰ ਕਰਮ ਦੇ ਵਿੱਚ ਸ਼ਾਮਿਲ ਰਹੇਗੀ, ਹਰ ਸ਼ਵਾਸ ਦੇ ਵਿੱਚ ਉਸ ਨੂੰ ਯਾਦ ਕਰਾਂਗੇ, ਤਾਂ ਹੀ ਇਹ ਜੀਵਨ ਸਫਲ ਹੋਏਗਾ ਤੇ ਸਦਗਤੀ ਨੂੰ ਪ੍ਰਾਪਤ ਕਰ ਸਕਾਂਗੇ। ਓਮ ਸ਼ਾਂਤੀ।